Punjab ਨੂੰ ਖੇਡਾਂ ਵਿੱਚ ਦੇਸ਼ ਦਾ ਮੋਹਰੀ ਸੂਬਾ ਬਣਾਉਣ ਦੇ ਮਕਸਦ ਦੇ ਨਾਲ ਕਰਵਾਈਆਂ ਜਾ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ 2024 ਤੀਜੇ ਐਡੀਸ਼ਨ ਦਾ ਅੱਜ ਆਗਾਜ਼ ਹੋ ਚੁੱਕਿਆ। ਮੋਹਾਲੀ ਦੇ ਸੈਕਟਰ 78 ਸਟੇਡੀਅਮ ਵਿਖੇ 21 ਤੋਂ ਲੈ ਕੇ 25 ਸਤੰਬਰ ਤੱਕ ਕਰਵਾਈਆਂ ਜਾ ਰਹੀਆਂ ਜ਼ਿਲ੍ਹਾ ਪੱਧਰੀ ਖੇਡਾਂ, ਇਹਨਾਂ ਖੇਡਾਂ ਦਾ ਉਦਘਾਟਨ ਹਲਕਾ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਕੀਤਾ ਹੈ ਤੇ ਖਿਡਾਰੀਆਂ ਦਾ ਹੌਸਲਾ ਵਧਾਇਆ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਹੋਰੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਹਨਾਂ ਖੇਡਾਂ ਵਿੱਚ ਅੰਡਰ 14, 17, 21 ਤੋਂ ਲੈ ਕੇ 70 ਵਰਗ ਦੇ ਖਿਡਾਰੀ ਹਿੱਸਾ ਲੈ ਰਹੇ ਹਨ। ਤਾਂ ਦੱਸ ਦਈਏ ਕਿ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਕਿਹਾ ਕਿ ਪੰਜਾਬ ਨੂੰ ਖੇਡਾਂ ਵਿੱਚ ਦੇਸ਼ ਦਾ ਮੋਹਰੀ ਸੂਬਾ ਬਣਾਉਣ ਦੇ ਨਾਲ-ਨਾਲ ਨੌਜਵਾਨ ਪੀੜ੍ਹੀ ਵਿੱਚ ਖੇਡ ਸੱਭਿਆਚਾਰ ਨੂੰ ਹੁਲਾਰਾ ਦੇਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇਹ ਵਿਸ਼ੇਸ਼ ਉਪਰਾਲਾ ਹੈ।
ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2.5 ਸਾਲ ਹੋ ਗਏ। ਇਹ ਤੀਜਾ ਸੀਜ਼ਨ ਅੱਜ ਖੇਡਾਂ ਵਤਨ ਪੰਜਾਬ ਦੀਆਂ ਦਾ। ਲਗਾਤਾਰ ਆਮ ਆਦਮੀ ਪਾਰਟੀ ਲੋਕਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ, ਨੌਜਵਾਨਾਂ ਲਈ ਕੰਮ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਨੂੰ ਜੋ ਸੋਚ ਕੇ ਲੋਕਾਂ ਨੇ ਬਣਾਇਆ ਸੀ, ਉਹਨਾਂ ਉਮੀਦਾਂ 'ਤੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੀ ਹੈ। ਭਾਵੇਂ ਉਹ ਸਿਹਤ ਦਾ ਹੋਵੇ ਮਸਲਾ, ਭਾਵੇਂ ਪੜ੍ਹਾਈ ਦਾ, ਐਜੂਕੇਸ਼ਨ ਦਾ ਹੋਵੇ, ਭਾਵੇਂ ਖੇਡਾਂ ਦਾ ਹੋਵੇ, ਲਗਾਤਾਰ ਪੰਜਾਬ ਆ ਜਿਹੜਾ ਤਰੱਕੀਆਂ ਦੀਆਂ ਪਲਾਂਘਾਂ ਪੁੱਟ ਰਿਹਾ। ਜਿਹੜੀ ਪਿਛਲੇ 10-20 ਸਾਲ ਤੋਂ ਖੜੋਤ ਆਈ ਹੋਈ ਸੀ, ਉਹ ਟੁੱਟ ਰਹੀ ਹੈ ਔਰ ਇਹ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਨੇ, ਉਸੇ ਕੜੀ ਦੇ ਵਿੱਚ ਹੋ ਰਹੀਆਂ ਨੇ ਅਤੇ ਤੀਜੀ ਵਾਰੀ ਹੋਣ ਜਾ ਰਹੀਆਂ ਨੇ। ਇਹਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ, ਨੌਜਵਾਨ ਖੇਡਾਂ ਵੱਲ ਲੱਗਦੇ ਨੇ, ਮਾੜੇ ਕੰਮਾਂ ਤੋਂ ਹਟ ਕੇ ਲਗਾਤਾਰ ਪੰਜਾਬ ਦੇ ਜਿਹੜੇ ਨੌਜਵਾਨ ਨੇ ਹੁਣ ਖੇਡਾਂ ਵੱਲ ਧਿਆਨ ਦੇ ਰਹੇ ਨੇ। ਤੁਸੀਂ ਦੇਖਿਆ ਹੋਊਗਾ ਵੀ ਹਰ ਜਿਹੜੇ ਵੀ ਟੂਰਨਾਮੈਂਟ ਹੋ ਰਹੇ ਨੇ ਜਾਂ ਜਿਹੜੇ ਵੀ ਖੇਡਾਂ ਹੋ ਰਹੀਆਂ ਨੇ ਨੈਸ਼ਨਲ, ਇੰਟਰਨੈਸ਼ਨਲ, ਉਹਨਾਂ ਵਿੱਚ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਹੁਣ ਅੱਗੇ ਅੱਗੇ ਵੱਧ ਰਹੇ ਨੇ।
ਇਹਦੇ ਵਿੱਚ ਜਿਹੜੇ ਖੇਡਾਂ ਨੇ, ਇੱਥੋਂ ਇਹਨਾਂ ਨੂੰ ਕੋਈ ਸਰਟੀਫਿਕੇਟ ਮਿਲਣਾ ਜਾਂ ਇਹਨਾਂ ਨਾਲ ਕੈਸ਼ ਪ੍ਰਾਈਜ਼ ਹੁੰਦਾ ਕੀ? ਇਹ ਤੋਂ ਬਾਅਦ ਇਹਨਾਂ ਨੂੰ ਅੱਗੇ ਕੀ ਖੇਲਣ ਦਾ ਮੌਕਾ ਮਿਲੂਗਾ?
ਨਹੀਂ, ਇਹ ਹੁਣ ਡਿਸਟ੍ਰਿਕਟ ਪੱਧਰ ਦੀਆਂ ਨੇ, ਫਿਰ ਇਹ ਸਟੇਟ ਪੱਧਰ ਦੀਆਂ ਹੋਣਗੀਆਂ। ਉੱਥੇ ਬਕਾਇਦਾ ਤੌਰ 'ਤੇ ਜਿਹੜੇ ਵੀ ਬੱਚੇ ਜਿੱਤਣਗੇ, ਇੱਥੋਂ ਵੀ ਜਿਹੜੇ ਜਿੱਤਣਗੇ ਉਹਨਾਂ ਨੂੰ ਸਰਟੀਫਿਕੇਟ ਦਿੰਦੇ ਆ ਅਤੇ ਉੱਥੇ ਵੀ ਜਿਹੜੇ ਜਿੱਤਣਗੇ ਉੱਥੇ ਉਹਨਾਂ ਨੂੰ ਇਨਾਮ ਦਿੰਦੇ ਆ ਬਕਾਇਦਾ ਤੌਰ 'ਤੇ। ਲੇਕਿਨ ਇਨਾਮ ਅਤੇ ਸਰਟੀਫਿਕੇਟ ਨਾਲੋਂ ਬਹੁਤ ਜ਼ਰੂਰੀ ਆ ਵੀ ਸਿਹਤ ਸੰਭਾਲ। ਜੇ ਇੱਕ ਨਰੋਆ ਸਰੀਰ ਆ ਜਿਹੜਾ, ਉਹੀ ਆਪਣੇ ਪਰਿਵਾਰ ਦੀ ਰੱਖਿਆ ਕਰ ਸਕਦਾ, ਉਹੀ ਆਪਣੇ ਦੇਸ਼ ਦੀ ਰੱਖਿਆ ਕਰ ਸਕਦਾ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਸੇਧ ਦੇਣ ਲਈ ਪਹਿਲਾਂ ਤਾਂ ਬਹੁਤ ਜ਼ਰੂਰੀ ਆ ਵੀ ਉਹਨਾਂ ਦਾ ਜਿਹੜਾ ਦਿਮਾਗ ਆ, ਉਹਨਾਂ ਦਾ ਧਿਆਨ ਆ ਜਿਹੜਾ ਉਹ ਖੇਡਾਂ ਵੱਲ ਲਾਈਏ ਔਰ ਕੰਮ ਵੱਲ ਲਾਈਏ।
ਇੱਕ ਕੋਚ ਦੀ ਕਮੀ ਦੀ ਬੜੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਜਿਹੜੀ ਸਪੋਰਟਸ ਸਟੇਡੀਅਮ ਖੇਡਾਂ ਹੋ ਰਹੀਆਂ ਨੇ, ਇੱਥੇ ਸਭ ਤੋਂ ਵੱਧ ਜਿਹੜੇ ਖਿਡਾਰੀ ਨੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਦਾ ਜ਼ਰੂਰ ਇੱਥੇ ਸਾਹਮਣਾ ਕਰਨਾ ਪੈਂਦਾ। ਇਹਨੂੰ ਲੈ ਕੇ ਕੋਈ ਪ੍ਰਬੰਧ?
ਕਿਤੇ ਨਾ ਕਿਤੇ ਦੇਖੋ ਜੇ ਪ੍ਰੋਬਲਮ ਹੈ, ਮਤਲਬ ਕੋਚਿਸ ਦੀ ਪ੍ਰੋਬਲਮ ਹੈਗੀ, ਹੋਰ ਵੀ ਹਰ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਵੀ ਅਸੀਂ ਬੜੀ ਕੀਤੀ ਆ। ਤੁਸੀਂ ਦੇਖਿਆ ਵੀ 42-43 ਹਜ਼ਾਰ ਬੰਦਾ ਭਰਤੀ ਕੀਤਾ, ਕਿਉਂਕਿ ਪਿਛਲੇ ਸਮੇਂ ਕਦੇ ਇੱਦਾਂ ਦਾ ਕੁਝ ਹੋਇਆ ਹੀ ਨਹੀਂ ਸੀ। ਅਤੇ ਹੌਲੀ ਹੌਲੀ ਇੱਕ ਸਿਸਟਮ ਤਿਆਰ ਹੋ ਰਿਹਾ, ਬਣ ਕੇ ਸਾਹਮਣੇ ਆ ਰਿਹਾ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ 2-2.5 ਸਾਲ 'ਚ ਵੀ ਬਹੁਤ ਹੱਦ ਤੱਕ ਪੰਜਾਬ ਆ ਜਿਹੜਾ ਉਹ ਲੀਹ 'ਤੇ ਚੜ੍ਹ ਚੁੱਕਿਆ ਹੋਊਗਾ।
ਇੱਕ ਐਮਐਲਏ ਸਾਹਿਬ, ਪੰਜਾਬ ਦੇ ਵਿੱਚ ਜਿਹੜੇ ਕਾਂਗਰਸੀ ਜਾਂ ਬੀਜੇਪੀ ਹੋ ਗਏ ਜਾਂ ਦੂਜੀਆਂ ਸਰਕਾਰਾਂ ਰੌਲਾ ਪਾ ਰਹੀਆਂ ਪੰਜਾਬ 'ਚ ਨਸ਼ਿਆਂ ਦਾ ਹੜ੍ਹ ਆ ਗਿਆ, ਪਰ ਇੱਥੇ ਦੇਖ ਕੇ ਲੱਗਦਾ ਨਹੀਂ ਜੋ ਨੌਜਵਾਨ ਜਿਹੜੇ ਸਪੋਰਟਸ ਖੇਡ ਰਹੇ ਆ ਵੀ ਇਹੋ ਜਿਹੀ ਕੋਈ ਗੱਲ ਹੈ।
ਦੇਖੋ, ਗੱਲ ਇਹ ਆ ਵੀ ਉਹਨਾਂ ਨੇ ਤਾਂ ਹੜ੍ਹ ਲਿਆਂਦਾ ਸੀ, ਅਸੀਂ ਤਾਂ ਠੱਲ੍ਹ ਪਾਈ ਆ। ਇਸ ਕਰਕੇ ਉਹਨਾਂ ਨੂੰ ਤਾਂ ਇਹ ਗੱਲ ਕਹਿਣ ਦਾ ਅਧਿਕਾਰ ਹੀ ਨਹੀਂ ਹੈ। ਅਸੀਂ ਹੌਲੀ ਹੌਲੀ ਲਗਾਤਾਰ ਲੱਗੇ ਹੋਏ ਇਹ 'ਤੇ ਕੰਟਰੋਲ ਕਰਨ ਵਾਸਤੇ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਟਰੋਲ ਕਰਨ ਦਾ ਸਭ ਤੋਂ ਵੱਡਾ ਤਰੀਕਾ ਹੈਗਾ ਜਾਗਰੂਕਤਾ ਅਤੇ ਲੋਕਾਂ ਦਾ ਧਿਆਨ ਹਟਾਉਣਾ, ਬੱਚਿਆਂ ਦਾ ਧਿਆਨ ਹਟਾਉਣਾ। ਅਸੀਂ ਉਹੀ ਕਰ ਰਹੇ ਹਾਂ, ਜਾਗਰੂਕਤਾ ਵੀ ਕਰ ਰਹੇ ਹਾਂ ਅਤੇ ਬੱਚਿਆਂ ਦਾ ਧਿਆਨ ਆ ਜਿਹੜਾ ਉਹ ਗਲਤ ਕੰਮਾਂ ਵੱਲ ਤੋਂ ਮੋੜ ਕੇ ਚੰਗੇ ਕੰਮਾਂ ਵੱਲ ਲਿਆ ਰਹੇ ਹਾਂ, ਖੇਡਾਂ ਵੱਲ ਲਿਆ ਰਹੇ ਹਾਂ, ਸਿੱਖਿਆ ਵੱਲ ਲਿਆ ਰਹੇ ਹਾਂ, ਕੰਮਾਂ ਕਾਰਾਂ ਵੱਲ ਲੈ ਕੇ ਆ ਰਹੇ ਹਾਂ।
ਇਹ ਜੀ ਖੇਡਾਂ ਫਤਿਹ ਪੰਜਾਬ ਦੀਆਂ ਸੀਜ਼ਨ 3 ਸਟਾਰਟ ਹੋਇਆ ਜੀ ਅੱਜ ਜ਼ਿਲ੍ਹਾ ਪੱਧਰੀ 'ਤੇ। ਤੇ ਇਹ 'ਚ 24 ਗੇਮਾਂ ਹੈ ਜੀ। ਤਾਂ 21 ਤੋਂ 25 ਤੱਕ ਇਹ 5 ਦਿਨ ਅਸੀਂ 6 ਦਿਨ ਲਏ ਹੈ ਜੀ। ਇਹ 'ਚ ਸਾਰੇ ਕੰਪਲੀਟ ਕਰ, ਇਸ ਤੋਂ ਬਾਅਦ ਸਾਡੀ ਸਟੇਟ ਹੋਏਗੀ ਜੀ। ਸਟੇਟ ਪੂਰੇ ਪੰਜਾਬ 'ਚੋਂ ਅਲੱਗ-ਅਲੱਗ ਗੇਮਸ ਦਿੱਤੀ ਹੋਈ। ਸਾਡੇ ਜਿਹੜੇ ਮੋਹਾਲੀ 'ਚ ਹੈ, ਇੱਥੇ ਸਵੀਮਿੰਗ ਔਰ ਫੈਂਸਿੰਗ ਔਰ ਘੋੜਸਵਾਰੀ, ਇਹ ਤਿੰਨ ਗੇਮਾਂ ਸਟੇਟ ਹੈ। ਇਹ ਅਕਤੂਬਰ 'ਚ ਹੋਏਗੀ ਜੀ।
ਇਹ ਸਾਰੀਆਂ ਇੱਕੋ ਜਗ੍ਹਾ ਸਟੇਡੀਅਮ 'ਚ ਹੋ ਰਹੀਆਂ ਨੇ ਜਾਂ ਅਲੱਗ-ਅਲੱਗ ਕਿਤੇ ਹੋਰ ਸਟੇਡੀਅਮ 'ਚ ਵੀ?
ਨਹੀਂ, ਦੋ ਤਾਂ ਸਾਡੇ ਇੱਥੇ ਹੀ ਹੈ ਜੀ, ਸਵੀਮਿੰਗ ਔਰ ਆਪਣਾ ਫੈਂਸਿੰਗ ਸਟੇਟ ਦੀ ਜਿਹੜੀ ਹੈ। ਜਿਹੜੀ ਘੋੜਸਵਾਰੀ ਉਹ ਨਿਆ ਗਾਉਂ ਦੇ ਉੱਧਰ ਹੈਗਾ ਟਵਿੱਲਾ, ਉੱਥੇ ਹੋਣਗੀਆਂ ਜੀ। ਤਾਂ ਜਿਹੜੀ ਆਪਣੇ ਜ਼ਿਲ੍ਹੇ ਪੱਧਰ ਦੀ ਗੇਮ ਹੈ, ਇਹ ਕੁਛ ਚਾਰ ਅਸੀਂ ਸਟੇਸ਼ਨ ਦਿੱਤੇ ਜੀ। ਇੱਕ ਤਾਂ ਆਪਣਾ 3B1 ਦਾ ਗੌਰਮੈਂਟ ਸਕੂਲ ਹੈ, ਉੱਥੇ ਦੋ ਗੇਮਾਂ ਹੋ ਰਹੀਆਂ ਜੀ, ਆਪਣਾ ਖੋ ਖੋ ਔਰ ਹੈਂਡਬਾਲ ਜੀ। ਇੱਕ ਸਾਡਾ ਸਪੋਰਟਸ ਕੰਪਲੈਕਸ ਹੈ 63 ਸੈਕਟਰ 'ਚ, ਉੱਥੇ ਵੀ ਗੇਮਾਂ ਹੋ ਰਹੀਆਂ, ਉੱਥੇ ਚਾਰ ਗੇਮਾਂ ਹੋ ਰਹੀਆਂ ਜੀ। ਬਾਕੀ ਇੱਥੇ ਹੀ ਹੋ ਰਹੀਆਂ।
ਤਾਂ ਦੱਸ ਦਈਏ ਕਿ ਖੇਡਾਂ ਵਤਨ ਪੰਜਾਬ ਦੀਆਂ ਦੇ ਦੋ ਐਡੀਸ਼ਨ ਦੀ ਸਫਲਤਾ ਤੋਂ ਬਾਅਦ ਇਹ ਤੀਜਾ ਐਡੀਸ਼ਨ ਸ਼ੁਰੂ ਹੋਇਆ ਏ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਜਾ ਰਿਹਾ। ਜ਼ਿਲ੍ਹਾ ਖੇਡ ਅਫਸਰ ਰੁਪੇਸ਼ ਕੁਮਾਰ ਬੇਗੜਾ ਅਨੁਸਾਰ ਇਹਨਾਂ ਖੇਡਾਂ ਵਿੱਚ ਕਰੀਬ 13,000 ਦੇ ਲਗਭਗ ਖਿਡਾਰੀ ਅਤੇ ਖਿਡਾਰਨਾਂ ਭਾਗ ਲੈਣਗੀਆਂ। ਉਹਨਾਂ ਦੱਸਿਆ ਕਿ ਇਹਨਾਂ ਖੇਡਾਂ ਵਿੱਚ ਜੇਤੂ ਰਹਿਣ ਵਾਲੇ ਖਿਡਾਰੀਆਂ ਨੂੰ ਮੈਡਲ ਅਤੇ ਸਰਟੀਫਿਕੇਟ ਨਾਲ ਨਿਵਾਜਿਆ ਜਾਵੇਗਾ ਅਤੇ ਜੇਤੂ ਖਿਡਾਰੀ ਖੇਡ ਵਿਭਾਗ ਪੰਜਾਬ ਦੀ ਪਾਲਿਸੀ ਅਨੁਸਾਰ ਗ੍ਰੇਡੇਸ਼ਨ ਵੀ ਕਰਵਾ ਸਕਦੇ ਹਨ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਜਿਸ ਅਨੁਸਾਰ ਉਹ ਇਸ ਸਰਟੀਫਿਕੇਟ ਦਾ ਲਾਭ ਉੱਚ ਵਿੱਦਿਆ ਲਈ ਦਾਖਲੇ ਵਿੱਚ ਅਤੇ ਨੌਕਰੀਆਂ ਵਿੱਚ ਲੈ ਸਕਦੇ ਹਨ। The unmute ਲਈ ਮੋਹਾਲੀ ਤੋਂ ਗੁਰਦੀਪ ਸਿੰਘ ਬੈਨੀਪਾਲ ਦੀ ਰਿਪੋਰਟ।